ਮਿੱਤਰੋ, ਖੜੇ ਆ ਕੋਟਕਪੂਰਾ ਮੰਡੀ। ਸੋ ਟਰੈਕਟਰ ਆ ਗਿਆ ਮਹਿੰਦਰਾ 575 DI, ਮਾਲਕ ਵੀਰ ਆਪਣੇ ਕੋਲ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਕਿਹੜਾ ਮਾਡਲ ਆ ਬਾਈ ਜੀ?
ਇਹ 97 ਮਾਡਲ ਆ ਬਾਈ ਜੀ।
ਠੀਕ ਆ, 1997 ਮਾਡਲ ਟਰੈਕਟਰ ਆ। ਤੇ ਕੀ ਡਿਮਾਂਡ ਆ ਬਾਈ ਇਹਦੀ?
1,95,000 ਰੁਪਏ ਨਾ, ਪੰਜਾਬ ਨੰਬਰ ਆ, PB 22।
PB 22 Punjab number ਆ, ਆਨਲਾਈਨ ਕਾਪੀ ਬੋਲਦੀ ਆ।
ਟਾਇਰ MRF ਦੇ ਹੈਗੇ 60 ਪੈਸੇ।
ਠੀਕ ਆ, ਚਾਰੇ ਟਾਇਰ MRF ਦੇ 60 ਪੈਸੇ ਟਾਇਰ ਆ।
ਹਾਂ ਹਾਂ ਕਿੱਲੀਆਂ ਵਾਲੀ ਹੁੱਕ ਲੱਗੀ ਹੈ।
ਸੋ ਕਿੱਲੀਆਂ ਵਾਲੀ ਹੁੱਕ ਆ ਟਰੈਕਟਰ ਨੂੰ, ਬਾਕੀ ਬੇਦਾਗ ਮਗਰਾੜ ਆ।
ਮਗਰਾੜਾਂ ਮਰੂੜਾਂ ਦਾ ਪੂਰਾ ਸਾਫ ਆ।
ਠੀਕ ਆ ਬਾਈ, ਬਾਕੀ ਜਿਵੇਂ ਡੰਡਾ ਫੱਟੀ ਛਤਰੀ ਸਾਰਾ ਨਾਲ ਮਿਲੂਗਾ?
ਸਾਰਾ ਨਾਲ ਮਿਲੂਗਾ, ਹਾਂਜੀ ਹਾਂਜੀ।
ਠੀਕ ਆ, ਸਾਰਾ ਨਾ ਸਮਾਨ ਨਾਲ ਮਿਲੂਗਾ। ਭਲਾ ਕੋਈ ਬਾਈ ਆਪਣੀ ਵੀਡੀਓ ਵੇਖ ਕੇ ਆਊਗਾ, ਮਾਨਤਾਨ ਹੋਊਗਾ?
ਮਾਨਤਾਨ ਕਰ ਦਾਂਗੇ ਜੀ, ਫੁੱਲ ਕਰ।
ਠੀਕ ਆ, ਤੇ ਭਲਾ ਕੋਈ ਮਿਸਤਰੀ ਨੂੰ ਚੈੱਕ ਕਰਾ ਕੇ ਆਉਂਦਾ ਜਾਂ ਵਾਹ ਕੇ ਟਰੈਕਟਰ ਲਿਆ ਸਕਦਾ ਬਾਈ?
ਹਾਂ, ਕੋਈ ਚੱਕਰ ਨਹੀਂ, ਵਾਹ ਕੇ ਲੈ ਜੀ।
ਠੀਕ ਆ, ਵਾਹ ਕੇ ਟਰੈਕਟਰ ਲਿਆ ਸਕਦੇ ਹੋ।
ਹੂੰ ਹੂੰ।
ਇੰਜਨ ਗੇਅਰ ਦੀ ਫੁੱਲ ਗਰੰਟੀ ਆ। ਠੀਕ ਆ। ਬਾਈ, ਇਹ ਕਿਹੜੇ ਪਿੰਡ ਖੜਾ ਟਰੈਕਟਰ?
ਇਹ ਸੁਖਾਨੰਦ ਖੜਾ ਜੀ।
ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ।
ਹਾਂ, ਜ਼ਿਲ੍ਹਾ ਮੋਗਾ।
ਬਾਕੀ ਨੰਬਰ ਬੋਲ ਦਿਓ ਜੀ।
94175 81582।
ਹਾਂਜੀ। 9417581582। ਆ ਫਾਰਮ ਵੀ ਆਪਣਾ ਹੀ ਆ?
ਹਾਂ, ਫਾਰਮ 2007 ਮਾਡਲ, ਪੰਜਾਬ ਨੰਬਰ ਆ, ਫਸਟ ਓਨਰ ਆ, ਨਗਦ ਕੈਸ਼ ਆ, ਚਿੱਪ ਵਾਲੀ ਕਾਪੀ ਆ, ਸਾਰਾ ਬੁੱਕ।
ਫਾਰਮ 60, ਪੰਜਾਬ ਨੰਬਰ ਆ, ਨਗਦ ਕੈਸ਼ ਆ, ਚਿੱਪ ਵਾਲੀ ਕਾਪੀ ਆ।
ਹਾਂ,
ਫਾਰਮ 60, ਇਹਦੀ ਕੀ ਮੰਗ ਕਰਦੇ ਹੋ ਬਾਈ ਜੀ?
ਅਗਲੀ ਜੋੜੀ ਇਹਦੀ 90 ਪੈਸੇ ਆ, ਮਗਰਲੇ 70 ਪੈਸੇ ਆ।
ਠੀਕ ਆ ਬਾਈ,
MRF ਦੇ ਦਾ ਆਪਾਂ 295 ਰੇਟ ਪਾਇਆ।
2,95,000 ਮੰਗ ਆ,
ਬਾਕੀ ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆਊਗਾ, ਉਹਦਾ ਫੁੱਲ ਮਾਨਤਾਨ ਕਰ ਦਾਂਗੇ।
ਫੁੱਲ ਮਾਨਤਾਨ ਹੋ ਜਾਊਗਾ ਮਿੱਤਰੋ ਜਿਹੜਾ ਆਪਣੀ ਵੀਡੀਓ ਵੇਖ ਕੇ ਜਾਊਗਾ।
ਹਾਂ, ਕਿੱਲੀਆਂ ਵਾਲੀ ਹੁੱਕ ਲੱਗੀ ਆ ਵੱਡੀ, ਮਗਰਾੜਾ ਮਰੂੜਾ ਦਾ ਰਿੰਮਾ ਰੁੰਮਾ ਦਾ ਜਮਾ ਬੇਦਾਗ ਆ ਜੀ।
ਕਿੱਲੀਆਂ ਵਾਲੀ ਹੁੱਕ ਲੱਗੀ ਆ, ਮਗਰਾੜ ਬੇਦਾਗ ਆ। ਠੀਕ ਆ, ਠੀਕ ਆ ਬਾਈ, ਠੀਕ ਆ ਜੀ।
ਹੂੰ
ਇਹ ਵੀ ਇੰਜਨ ਗੇਅਰ ਦੀ ਫੁੱਲ ਗਰੰਟੀ ਆ।
ਹਾਂ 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 ਹਾਂ, ਇੰਜਨ ਗੇਅਰ ਦੀ ਫੁੱਲ ਗਰੰਟੀ ਹੈ।
ਇੰਜਨ ਗੇਅਰ ਦੀ ਇਹ ਟਰੈਕਟਰ 'ਚ ਵੀ ਫੁੱਲ ਗਰੰਟੀ ਆ।
ਖੁੱਲਿਆ ਨਹੀਂ ਅਜੇ, 2600 ਘੰਟਾ ਰੀਜਨਲ ਹੀ ਚੱਲਿਆ,
ਅੱਛਾ, ਔਨ ਰਿਕਾਰਡ 2600 ਘੰਟਾ ਚੱਲਿਆ।
ਜਮਾ ਸਹੀ ਜੈਨੀਅਨ।
ਠੀਕ ਆ, ਜੈਨੂਅਨ 2600 ਘੰਟਾ ਚੱਲਿਆ, ਖੁੱਲਿਆ ਨਹੀਂ ਟਰੈਕਟਰ ਜਮਾਂ ਹੀ।
ਨਾ ਨਾ, ਚਾਬੀ ਨੀ ਲੱਗੀ, ਹੈਡ ਹੁੱਡ ਸਾਰਾ ਨਾਲ ਦਾ ਬੋਰੀ ਹੈ।
ਠੀਕ ਆ, ਇਹ ਦੋਵੇਂ ਟਰੈਕਟਰ ਪਿੰਡ ਸੁਖਾਨੰਦ।
ਹਾਂ,
ਠੀਕ ਆ ਬਾਈ ਜੀ। ਅੱਗੇ ਬਾਈ ਕੋਲੇ ਹਰਾ ਸਵਰਾਜ ਵੀ ਖੜਾ 735, ਮਾਡਲ ਕਿਹੜਾ ਬਾਈ ਜੀ?
82 ਮਾਡਲ, 82 ਮਾਡਲ ਆ, ਹਾਈ ਸਪੀਡ ਆ, ਕੰਟਰੋਲ ਟਾਪ 855 ਵਾਲਾ,
82 ਮਾਡਲ। ਕੀ ਮੰਗ? ਠੀਕ ਆ, ਕੰਟਰੋਲ ਟਾਪ 855 ਵਾਲਾ, ਹਾਈ ਸਪੀਡ ਆ, ਮੂਹਰਲਾ ਹਿੱਸਾ ਵੀ 855 ਦਾ।
ਮੂਹਰਲਾ ਹਿੱਸਾ ਵੀ 855 ਵਾਲਾ ਲੱਗਿਆ ਵਾ, ਹਾਈ ਸਪੀਡ ਆ, ਪੰਜਾਬ ਨੰਬਰ ਆ।
ਠੀਕ ਆ ਬਾਈ, ਹਾਈ ਸਪੀਡ, ਪੰਜਾਬ ਨੰਬਰ। ਕੀ ਮੰਗ?
ਮਗਲੇ ਟਾਇਰ ਗੁੱਡੀਅਰ ਦੇ ਅੱਧੇ, ਮੂਹਰਲੇ MRF ਦੇ ਅੱਧੇ।
ਠੀਕ ਆ ਬਾਈ, ਬੇਦਾਗ ਮਗਰਾੜ ਆ, ਇੰਜਨ ਗੇਅਰ ਦਾ ਓਕੇ ਆ।
ਹਾਂਜੀ,
ਬਾਕੀ
ਇਹਦੀ ਡਿਮਾਂਡ, ਇਹਦੀ ਮੁੱਲ ਹੈਗਾ 1.15, 1.5 ਦਾ ਦੇ ਦਾਂਗੇ,
ਕਰਨੇ ਦਾ 1,05,000 ਦਾ ਟਰੈਕਟਰ ਦੇ ਦੋਗੇ ਜਿਹੜਾ ਵੀਡੀਓ ਵੇਖ ਕੇ ਆਊਗਾ।
ਦੇ ਦਾਂਗੇ। ਹਾਂ, ਨਵੀਂ ਬੈਟਰੀ, ਸੈਲਫ ਸਟਾਰਟ।
ਨਵੀਂ ਬੈਟਰੀ, ਸੈਲਫ ਸਟਾਰਟ ਆ। ਠੀਕ ਆ ਬਾਈ, ਇੰਜਨ ਗੇਅਰ ਦੀ ਇਹਦੀ ਵੀ ਫੁੱਲ ਗਾਰੰਟੀ ਆ।
ਹਾਂਜੀ ਹਾਂ, ਇੰਜਨ ਗੇਅਰ ਦੀ ਪੂਰੀ ਫੁੱਲ ਗਾਰੰਟੀ।
ਠੀਕ ਆ, ਇੰਜਨ ਗੇਅਰ ਦੀ ਮਿੱਤਰੋ ਇਹਦੀ ਵੀ ਫੁੱਲ ਗਾਰੰਟੀ ਆ। ਸੋ ਬਾਈ, ਨੰਬਰ ਇੱਕ ਵਾਰੀ ਹੋਰ ਬੋਲ ਦਿਓ ਜੀ।
94175 81582।
ਹਾਂਜੀ, ਠੀਕ ਆ। ਇਹ ਤਿੰਨੇ ਟਰੈਕਟਰ ਪਿੰਡ ਸੁਖਾਣਾ ਦੇ, ਜ਼ਿਲ੍ਹਾ ਮੋਗਾ।
ਹਾਂ ਹਾਂ, ਜਿਹੜਾ ਇੱਕ ਇੱਕ ਕਰੀਬ।
ਠੀਕ ਆ, ਇੱਕੇ ਘਰੇ ਵਿਕਾਊ ਆ। ਠੀਕ ਆ ਬਾਈ, ਧੰਨਵਾਦ ਜੀ। ਸੋ ਮਿੱਤਰੋ, ਜੇ ਤੁਸੀਂ ਇਹ ਵੀਡੀਓ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਆਪਣਾ ਫੇਸਬੁੱਕ ਪੇਜ Pinda Wale Jatt ਨੂੰ ਵੱਧ ਤੋਂ ਵੱਧ ਫੋਲੋ ਕਰੋ। ਤੇ ਜੇ ਮਿੱਤਰੋ ਇਹ ਤੁਸੀਂ ਵੀਡੀਓ YouTube ਤੇ ਵੇਖ ਰਹੇ ਹੋ ਆ ਤੇ ਆਪਣਾ ਚੈਨਲ Pinda Wale Jatt ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ। ਸੋ ਸਾਰਿਆਂ ਦਾ ਧੰਨਵਾਦ।